ਪਾਵਦੇ। ਪਿੰਗਲੀਆਂ ਰੋਗੀਆਂ ਨੂੰ ਲਾਡ ਲਡਾਉਂਦੇ ਨੇ, ਆਪ ਹੀ ਖਵਾਉਂਦੇ ਹੱਥੀਂ ਆਪ ਹੀ ਨਿਭਾਉਂਦੇ ਨੇ। ਪਿੰਗਲੀਆਂ ਰੋਗੀਆਂ ਨੂੰ ਲਾਡ ਲਡਾਉਂਦੇ ਨੇ, ਆਪ ਹੀ ਖਵਾਉਂਦੇ ਹੱਥੀਂ ਆਪ ਹੀ ਨਿਭਾਉਂਦੇ ਨੇ। ਐਸੇ ਜੀਵ ਰੱਬ ਨੂੰ ਨੇ ਸਦਾ ਪਾਉਂਦੇ, ਐਸੇ ਜੀਵ ਰੱਬ ਨੂੰ ਨੇ ਸਦਾ ਪਾਉਂਦੇ, ਉਹ ਦਰਗਾਹ 'ਚ ਮਾਣ ਪਾਉਂਦੇ, ਲੋੜਵੰਦਾਂ ਦਾ ਸਹਾਰਾ ਬਣ ਜਾਂਦੇ, ਦਰਗਾਹ 'ਚ ਮਾਣ ਪਾਉਂਦੇ, ਲੋੜਵੰਦਾਂ ਦਾ ਸਹਾਰਾ ਬਣ ਜਾਂਦੇ, ਉਹ ਦੁਨੀਆ 'ਚ ਮਾਣ ਪਾਉਂਦੇ, ਉਹ ਦੁਨੀਆ 'ਚ ਮਾਣ ਪਾਉਂਦੇ। ਵਿੱਚ ਰੋਂਦੇ ਲੋਕ ਹੋਇਆ ਬੁਰਾ ਹਾਲ ਸੀ। ਉਹ ਬਾਬਾ ਦੀਪ ਸਿੰਘ ਸੇਵਾ ਦਲ, ਹਾਂ, ਉਹ ਬਣਿਆ ਮਿਸਾਲ ਸੀ, ਉਹ ਬਣਿਆ ਮਿਸਾਲ ਸੀ।
ਸੰਗਤ ਜੀ, ਆਪ ਜੀ ਨੇ ਆ ਟੀਵੀ 'ਚ ਖਬਰਾਂ, ਸੋਸ਼ਲ ਮੀਡੀਆ ਤੇ ਖਬਰਾਂ ਕਿ ਹੜ੍ਹਾਂ ਵਿੱਚ ਰੋਂਦੇ ਲੋਕ, ਹੋਇਆ ਬੁਰਾ ਹਾਲ ਸੀ। ਤੇ ਫਿਰ ਬਾਬਾ ਦੀਪ ਸਿੰਘ ਸੇਵਾ ਦਲ ਆ ਬੈਠੇ ਨੇ ਸਰਦਾਰ ਪੁਰਸ਼ੋਤਮ ਸਿੰਘ ਜੀ। ਸੰਗਤ ਜੀ, ਬਾਬਾ ਦੀਪ ਸਿੰਘ ਸੇਵਾ ਦਲ ਬਣਿਆ ਮਿਸਾਲ ਸੀ। ਬਾਬਾ ਦੀਪ ਸਿੰਘ ਸੇਵਾ ਦਲ ਦੇ ਨਾਲ ਬਾਈ ਪਾਲ ਸਿੰਘ ਜੀ ਖਰੋੜ, ਇਹਨਾਂ ਦੀ ਸੰਸਥਾ। ਇਸੇ ਤਰ੍ਹਾਂ ਸਰਦਾਰ ਬਹਾਦਰ ਸਰਦਾਰ ਸੁਖਵਿੰਦਰ ਸਿੰਘ ਜੀ ਅਗਵਾਨ, ਗੁਰੂ ਕਾ ਬੱਬਰ ਸ਼ੇਰ ਯੋਧਾ, ਕਹਿੰਦੇ ਢੱਠੇ ਤਖਤ ਅਕਾਲ ਵੱਲ ਕਰ ਖੜੀਆਂ।